ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਅੰਤਲੇ ਅੱਖਰ ਦੀ ਸਿਹਾਰੀ, ਉਹਦੇ ਨਿਯਮ ਅਸੀਂ ਦੇਖਿਆ ਕਰਦੇ। ਜਿਵੇਂ ਅਸੀਂ ਪਿੱਛੇ ਕੀਤੇ, ਸਿਹਾਰੀ ਦੇ ਨਾਲ ਇਸਤਰੀ ਲਿੰਗ ਬਣ ਜਾਂਦਾ ਤੇ ਸਿਹਾਰੀ ਦੇ ਨਾਲ ਕੇ ਸ਼ਬਦ ਮਿਲ ਕੇ ਕੇ ਅਰਥ ਵੀ ਨਿਕਲਦਾ ਏ। ਉਸ ਤਰੀਕੇ ਦੇ ਨਾਲ ਅਸੀਂ ਹੁਣ ਥੋੜੇ ਕਾਰਕ ਦੇਖਣ ਲੱਗੇ, ਜਿਵੇਂ ਕਰਤਾ ਕਾਰਕ ਨੇ, ਸਤ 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 ਨਾਨਕ ਕਹਿਆ। ਇੱਥੇ ਅਰਥ ਬਣਿਆ ਨਾਨਕ ਨੇ ਸਤ ਕਹਿਆ, ਹਨਾ? ਤਾਂ ਫਿਰ ਉਸ ਤੋਂ ਬਾਅਦ ਅਸੀਂ ਕੀਤਾ ਕਰਨ ਕਾਰਕ, ਜਿਉ ਸਾਬਣ ਕਾਪਰ ਊਜਲ ਹੋਤ, ਜਿਵੇਂ ਸਾਬਣ ਦੇ ਨਾਲ ਕੱਪੜੇ ਸਾਫ਼ ਹੋ ਜਾਂਦੇ। ਕਰਨ ਕਾਰਕ ਦੇ ਵਿੱਚ ਸਿਹਾਰੀ ਦਾ ਅਰਥ ਬਣ ਜਾਂਦਾ ਨਾਲ, ਰਾਹੀਂ, ਦੁਆਰਾ। ਤੋ ਅੱਜ ਅਸੀਂ ਇੱਕ ਅਪਾਦਾਨ ਕਾਰਕ ਕਰਨਾ, ਜਿਹਦੇ ਵਿੱਚ ਅਰਥ ਨਿਕਲੇਗਾ ਤੋਂ। ਹੁਣ ਅਸੀਂ ਕੋਈ ਸ਼ਬਦ ਗੁਰਬਾਣੀ ਚੋਂ ਦੇਖਣੇ, ਜਿਵੇਂ ਗੁਰਬਾਣੀ ਚ ਸ਼ਬਦ ਆਂਦਾ ਕਿਆ ਲਿਖਿਆ? ਓੰਕਾਰ ਬ੍ਰਹਮਾ ਉਤਪਤ। ਬ੍ਰਹਮੇ ਦੀ ਉਤਪਤੀ ਕਿਸ ਤੋਂ ਹੋਈ? ਓੰਕਾਰ ਤੋਂ। ਤੋ ਇੱਥੇ ਓੰਕਾਰ ਦਾ ਅਰਥ ਹੈ ਓੰਕਾਰ ਤੋਂ, ਰੱਬ ਤੋਂ। ਇਹ ਕਿਹੜਾ ਕਾਰਕ ਹੈ? ਅਪਾਦਾਨ ਕਾਰਕ। ਰੱਬ ਤੋਂ ਬ੍ਰਹਮੇ ਦੀ ਉਤਪਤੀ ਹੋਈ। ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੁਣ ਇਹ ਦੂਜੀ ਪੰਕਤੀ ਲਿਖੀ ਮੈਂ, ਓੰਕਾਰ ਕੀਆ ਜਿਨ। ਹੁਣ ਇੱਥੇ ਓੰਕਾਰ ਤੋਂ ਅਰਥ ਨਹੀਂ ਬਣਨਾ ਹੈ। ਇੱਥੇ ਓੰਕਾਰ ਪੁਲਿੰਗ ਇੱਕ ਵਚਨ ਹੈ, ਰੱਬ। ਕੀਆ ਜਿਨ ਚਿੱਤ, ਜਿਹਨੇ ਚਿੱਤ ਵਿੱਚ ਵਸਾਇਆ। ਇਹਦਾ ਅਰਥ ਹੈ ਜਿਹਨੇ ਰੱਬ ਨੂੰ, ਪ੍ਰਮਾਤਮਾ ਨੂੰ ਆਪਣੇ ਚਿੱਤ ਵਿੱਚ ਵਸਾਇਆ। ਤੋ ਇੱਥੇ ਅਰਥ ਤੋਂ ਨਹੀਂ ਕੀਤਾ ਜਾਣਾ। ਪਰਮੇਸ਼ਰ ਪ੍ਰਮਾਤਮਾ ਤੋਂ ਉਤਪਤੀ ਹੋਈ, ਇਹ ਜੇ ਸਿਹਾਰੀ ਲੱਗੀ ਹੋਵੇ ਤਾਂ ਅਰਥ ਤੋਂ ਬਣੇਗਾ। ਚਲੋ ਇੱਕ ਪੰਕਤੀ ਹੋਰ ਦੇਖ ਲੈਂਦੇ ਆ।
ਤ੍ਰੈ ਗੁਣ ਮੀਟੈ ਸ਼ਬਦ ਵਸਾਏ, ਤਾਂ ਮਨ ਚੂਕੈ ਅਹੰਕਾਰੋ। ਤਿੰਨੇ ਗੁਣ ਮਿਟਾਏ, ਕਿੱਦਾਂ ਮਿਟਾਏ? ਸ਼ਬਦ ਹਿਰਦੇ 'ਚ ਵਸਾ ਕੇ। ਫਿਰ ਕਿਆ ਹੋਇਆ? ਮਨ ਦੇ ਨੰਨੇ ਨੂੰ ਸਿਹਾਰੀ, ਅਰਥ ਹੈ ਮਨ ਤੋਂ। ਕਿਆ ਹੋ ਗਿਆ ਮਨ ਤੋਂ? ਹੰਕਾਰ ਚੱਕ ਹੋ ਗਿਆ। ਚੂਕੈ ਹੰਕਾਰ, ਮਨ ਤੋਂ ਹੰਕਾਰ ਦੂਰ ਹੋ ਗਿਆ, ਹੈ ਨਾ? ਅੰਦਰੋਂ ਹੰਕਾਰ ਲਹਿ ਗਿਆ, ਠੀਕ ਹੈ ਨਾ? ਇੱਥੇ ਅਰਥ ਬਣੇਗਾ ਮਨ ਤੋਂ। ਓੰਕਾਰ ਸੈਲ ਜੁਗ ਭਏ। ਸੈਲ, ਪੱਥਰ, ਜੁਗ ਸਭ ਓੰਕਾਰ ਤੋਂ, ਪ੍ਰਮਾਤਮਾ ਤੋਂ ਹੋਏ। ਫਿਰ ਇੱਥੇ ਸਿਹਾਰੀ ਲੱਗਣੀ ਕਿ ਨਹੀਂ? ਓੰਕਾਰ ਤੋਂ ਅਰਥ ਬਣਨਾ, ਲੱਗਣੀ ਹੈ ਨਾ? ਠੀਕ ਹੈ। ਇਸ ਕਰਕੇ ਮੈਂ ਮਿਟਾਤੀ, ਮੈਂ ਤੁਹਾਨੂੰ ਪੁੱਛ ਕੇ ਲਾਣਾ ਹੈ ਤਾਂ ਕਿ ਤੁਹਾਨੂੰ ਪਤਾ ਲੱਗੇ। ਸਮਝ ਆ ਗਈ ਨਾ? ਹੁਣ ਮੈਂ ਲਿਖਣਾ ਓੰਕਾਰ ਵੇਦ ਨਿਰਮਏ। ਨਿਰਮਏ ਮਤਲਬ ਪੈਦਾ ਹੋਏ, ਬਣੇ। ਕੀ ਤੋਂ? ਹੁਣ ਓੰਕਾਰ ਦੇ ਆਰੇ ਨੂੰ ਸਿਹਾਰੀ ਲਾਵਾਂ? ਠੀਕ ਹੈ। ਓੰਕਾਰ ਵੇਦ ਨਿਰਮਏ। ਤੋ ਇਹ ਓੰਕਾਰ ਸਿਹਾਰੀ ਵਾਲੇ ਜਿੰਨੇ ਵੀ ਅਰਥ ਆਏ ਤੋਂ, ਇਹਨੂੰ ਕਹਿੰਦੇ ਅਪਾਦਾਨ ਕਾਰਕ। ਠੀਕ ਹੈ। ਫਿਰ ਅਸੀਂ ਇਹ ਵੀ ਦੇਖਾਂਗੇ ਅਪਾਦਾਨ ਕਾਰਕ ਹੁੰਦਾ ਕਿਆ ਹੈ, ਠੀਕ ਹੈ ਨਾ? ਤੋ ਇਹ ਵੀ ਨਾਲ ਦੀ ਨਾਲ ਵਿਚਾਰਾਂਗੇ। ਸੋ ਇਹ ਜਿੰਨੀਆਂ ਸਿਹਾਰੀਆਂ, ਇਹਦੇ ਅਰਥ ਕਿਆ ਬਣੇ? ਤੋਂ। ਤੇ ਜਿੱਥੇ ਔਂਕੜ ਲੱਗੀ, ਉੱਥੇ ਅਰਥ ਬਣ ਗਿਆ ਜਿਹਨੇ ਰੱਬ ਚਿੱਤ 'ਚ ਵਸਾਇਆ, ਹਨਾ? ਓੰਕਾਰ ਚਿੱਤ ਵਿੱਚ ਵਸਾਇਆ। ਸੋ ਇਸ ਤਰੀਕੇ ਦੇ ਨਾਲ ਇਹ ਸਤਿਗੁਰੂ ਦੀ ਜਿਹੜੀ ਗੁਰਬਾਣੀ ਦੇ ਵਿੱਚ ਸਤਿਗੁਰੂ ਨੇ ਲਗਾਂ ਮਾਤਰਾ ਲਾਈਆਂ ਸਾਨੂੰ ਸਮਝਾਉਣ ਵਾਸਤੇ ਹੈ। ਹੁਣ ਅਸੀਂ ਥੋੜ੍ਹੀ ਸਮਝ ਵਰਤਣੀ, ਕਿਉਂਕਿ ਸਮਝ ਗੁਰੂ ਤੇ ਲੈਣੀ। ਸਤਿਗੁਰਾਂ ਨੇ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ।
ਜੇ ਰੱਬ ਦੀ ਸੇਵਾ ਵੀ ਕਰਨੀ, ਸਿਮਰਨ ਕਰਨਾ ਵੀ ਅਕਲ ਨਾਲੇ ਹੋਣਾ ਭਾਈ। ਤੇ ਜਦੋਂ ਰੱਬ ਦਾ ਸਿਮਰਨ ਤੁਸੀਂ ਕਰੋਗੇ ਨਾ ਅਕਲ ਦੇ ਨਾਲ, ਅਕਲ ਦਾ ਮਤਲਬ ਸਮਝਦੇ ਹੋ? ਮਤਲਬ ਜੋ ਕੰਡੀਸ਼ਨਾਂ ਸਤਿਗੁਰ ਨੇ ਰੱਖੀਆਂ, ਉਹਨਾਂ ਦੇ ਮੁਤਾਬਕ ਚੱਲਣਾ ਫਿਰ ਤੁਸੀਂ ਹੈ। ਜੇ ਸਤਿਗੁਰ ਨੇ ਕਿਹਾ ਭਾਈ ਅੰਮ੍ਰਿਤ ਵੇਲੇ ਉੱਠਣਾ ਹੈ, ਫਿਰ ਸਤਿਗੁਰ ਨੇ ਥੋੜ੍ਹੀ ਉੱਠਣਾ, ਉਹ ਤਾਂ ਅਸੀਂ ਉੱਠਣਾ ਨਾ। ਜੇ ਸਤਿਗੁਰ ਨੇ ਕਿਹਾ ਦਇਆ ਕਰਨੀ ਹੈ, ਫਿਰ ਅਸੀਂ ਦਇਆ ਕਰਨੀ। ਜੇ ਸਤਿਗੁਰ ਨੇ ਕਿਹਾ ਭਾਈ ਧਰਮ ਦੇ ਰਸਤੇ ਤੇ ਚੱਲ ਕੇ ਜਿਹੜਾ ਭਲਾ ਕਰਨਾ ਸਾਰਿਆਂ ਦਾ, ਸਾਰਿਆਂ 'ਚ ਰੱਬ ਦੇਖਣਾ, ਫਿਰ ਉਹ ਅਸੀਂ ਦੇਖਣਾ, ਠੀਕ ਹੈ ਨਾ? ਤਾਂ ਇਹਨੂੰ ਕਹਿੰਦੇ ਅਕਲ। ਐਦਾਂ ਅਕਲ ਵਰਤਣੀ ਆਪਣੀ, ਮਾੜੇ ਕੰਮ ਵਾਸਤੇ ਨਹੀਂ, ਰੱਬ ਜਪਣ ਵਾਸਤੇ, ਪਰਮਾਤਮਾ ਜਪਣ ਵਾਸਤੇ। ਜਦ ਅਸੀਂ ਰੱਬ ਜਪਣ ਵਾਸਤੇ ਅਕਲ ਵਰਤਣੀ ਹੈ, ਤਾਂ ਬਾਣੀ ਵੀ ਜਿਹਨੂੰ ਅਕਲ ਹੋਊਗੀ ਉਹੀ ਸਮਝ ਸਕਦਾ, ਠੀਕ ਹੈ ਨਾ? ਤੋ ਬਾਣੀ ਨੂੰ ਸਮਝਣ ਵਾਸਤੇ ਵੀ ਅਸੀਂ ਅਕਲ ਵਰਤਣੀ ਹੈ। ਇਹ ਨਹੀਂ ਵੀ ਅਕਲ ਹੁੰਦੀ ਨਹੀਂ ਕਿਸੇ ਕੋਲ, ਉਹ ਗੱਲ ਵੱਖਰੀ ਹੈ ਬੰਦਾ ਨਾ ਵਰਤੇ, ਪਰ ਅਕਲ ਸਾਰਿਆਂ ਕੋਲੇ ਹੁੰਦੀ ਹੈ। ਪਰ ਸਤਿਗੁਰ ਦੀ ਬਾਣੀ ਨੂੰ ਸਮਝਣ ਵਾਸਤੇ ਵਰਤਣੀ ਹੈ। ਕਿੱਦਾਂ ਵਰਤਣੀ? ਗੁਰਬਾਣੀ ਦੇ ਵਿੱਚੋਂ ਹੀ ਗੁਰਬਾਣੀ ਨੂੰ ਸਮਝ ਕੇ ਵਰਤਣੀ, ਠੀਕ ਹੈ? ਸਮਝ ਆਂਦੀ ਨਾ ਹੁਣ ਸਾਰੀ ਗੱਲ? ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।